ਆਬਬਲੋਕਤੀ ਪਿੰਡ ਰਨੋ ਵਿਖੇ ਪੱਕੀ ਕਣਕ ਨੂੰ ਪਿਆਨਕ ਆਕਲਾ ਕੀ ਬਿਬਗੇ ਕੜਕੀ ਫਸਲ ਸੜਕੇ ਸੁਫਾਹੋ ਕੀ ਕਿਸਾਨ ਫਰੋ ਲੋ ਠੇਕੇ ਤੇ ਲਈ ਜ਼ਮੀਨ ਸੀਛੇ ਮਹੀਨੇ ਮਿਹਨਤੇ ਮਿੰਤਾਂ ਦੇ ਵਿੱਚ ਹੀ ਪਾਣੀ ਉਫਰ ਗਿਆ ਕਿਸਾਨ ਨੇ ਪਾਵਕ ਹੁੰਦਿਆਂ ਸਰਕਾਰ ਤੋਂ ਮਦਦ ਦੀ ਗੋਹਾਲ ਲਕਾਈਏ ਕਿਸਾਨਾਂ ਨੇ ਦੱਸਿਆ ਕਿ ਜੇਕਰ ਪਿੰਡ ਦੇ ਵਿੱਚ ਅਨਾਉਂਸਮੈਂਟ ਨਾ ਹੁੰਦੀ ਤਾਂ ਹੋਰ ਵੀ ਵੱਡਾ ਨੁਕਸਾਨ ਹੋ ਜਾਂਦਾ ਕਿਉਂਕਿ ਆਲੇ ਦੁਆਲੇ ਸਾਰੀ ਹੀ ਕਣਕ ਦੀ ਫਸਲ ਹਸਾਰਾ ਏਕੜ ਖੜੀ ਸੀ ਪਿੰdte ਲੋਕਾਂ ਬਲਿਸ ਅੱਗ ਦੇ ਉੱਤੇ ਮਸਾ ਕੱਬ ਪਾਇਆ ਗਿਆ ਇਹਦਾ ਵੀਰੇ ਪਤਾ ਹੀ ਨਹੀਂ ਲੱਗਿਆ ਸਾਡੇ ਨੂੰ ਫੋਨ ਗਿਆ ਸੀ ਅਸੀਂ ਘਰੇ ਇੰਦੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਖੇਤਾਂ 'ਤੇ ਅੱਗ ਲੱਗੀ ਹੋਈ ਹੈ ਅਸੀਂ ਉਸੇ ਟਾਈਮ ਸੈਟਰ ਰਹੇ ਨੂੰ ਲੈ ਕੇ ਇੱਥੇ ਪਹੁੰਚੇ ਹਾਂ ਸਾਡੇ ਉਹਨਾਂ ਨੂੰ ਹੀ ਸਾਡਾ ਕੀਲਾ ਸਵਾ ਕੀਲਾ ਕਾਨਕ ਕਰਦਾ ਨਹੀਂ ਖੜੀ ਦਾ ਤੇ ਜਲ ਗਿਆ ਜੀ ਮੌਕੇ ਦੇ ਵਜ੍ਹਾ ਹੈ ਗਿਆ ਆ ਕੇ ਤੇ ਹੋਰ ਵੀ ਚਲੀ ਆ ਇੱਥੇ ਪੂਰੇ ਬਾਕੀ ਤੇ ਵੀ ਵੱਡੀ ਵੀ ਸੀ ਘਰਚੇ ਜਲੇ ਨੇ ਕਣ ਕਹਿਣ ਕਿ ਆਪਣੀਆਂ ਬਾਕੀ ਉਹ ਜਨਰਲ ਪਰਦੇ ਹੁੰਦਾ ਸੀ ਕੀਲਾ ਗਿੱਡ ਕੀਲਾ ਉਹਨਾਂ ਦਾ ਜਲ ਗਿਆ ਵਿਚਾਰਿਆਂ ਦਾ ਠੇਕੇ ਹਾਂਜੀ ਠੇਕੇ ਦੇ ਦੇ ਕੀ ਰੇਟ ਠੇਕੇ ਕਈ 12-12 ਰਾਇ ਰੁਪਏ ਨੂੰ ਦੇ ਜੀ ਬਹੁਤ ਏ ਨੁਕਸਾਨ ਹੋ ਗਏ ਕੀ ਮੰਗ ਕਰਦੇ ਸਰਕਾਰ ਸਰਕਾਰ ਤੋਂ ਇਹ ਹੀ ਮੰਗ ਕਰਦੇ ਵੀ ਸਾਨੂੰ ਮਾੜਾ ਮੋਟਾ ਦਾ ਨਾਅਜਾ ਮਿਲਣਾ ਚਾਹੀंदे ਨੁਕਸਾਨ ਕਾਫੀ ਵੱਡਾ ਹੋ ਗਿਆ ਸਹੀ ਇਹੀ ਇਤਿਹਾਸਾ ਹੁੰਦਿਆਂ ਨੇ ਆਪਾਂ ਨੂੰ ਸਾਰੀਆਂ ਫਸਲ ਤੇ ਪੂਰੀ ਆਪਣੀ ਨਹੀਂ ਇਹ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਹੀ ਕੋਈ ਜਿਹੜੀ ਬਚਦੀ ਦੀ ਬਸੋਂ ਨਹੀਂ ਕਿ ਕਿ ਨੇ ਹੈਗੇ ਨਹੀਂ 15 20 ਕਿੱਲੇ ਨਹੀਂ ਤੇ ਭਾਈ ਕਹਿੰਦੇ ਭਈਏ ਫਿਰਦੇ ਤੇ ਜਵਾਖ ਦੇ ਵਿੱਚੇ ਭਈਏ ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ ਤੇ ਬੰਦਾ ਕੋਈ ਨਹੀਂ ਦੀ ਹੋਰ ਹਾਂਜੀ ਉਹੀ ਭਈਏ ਬੱਲੀਆਂ ਮੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜੋ ਚੜੀ ਉਹ ਢੌੜੇ ਨੂੰ ਵਾਗੀ ਦੇਖ ਹਾਂਜੀ ਆ ਸਾਰੇ ਜਲ ਗਈ ਉਹ ਆਪਣਾ ਜਲ ਗਿਆ ਕਿਲਾ ਇੱਕ ਸਾਰੇ ਤਾਂ ਕਿਲੇ ਉਹ ਟਰੈਕਟਰ ਦਾ ਕਾਇਲੇ ਲੰਚ ਚਾਰ ਤਿੰਨ ਚਾਰ ਕਿਲੇ ਹੋ ਗਏ ਹਾਂ ਆ ਲਾਣ ਇਹਨਾਂ ਦਾ ਚਲਿਆ ਇਹ ਸਾਡੇ ਪਿੰਡ ਦੇ ਨੇ ਅੰਤ ਕਾ ਕੇ ਉਹ ਇਹਦੇ ਪਿੰਡ ਦੇ ਇਹ ਸੀਗੀ ਕਾਲਕ ਜਿਹੜੀ ਜਿਹੜੀ ਆ ਏ ਇਹ ਤਾਂ ਸਾਰੀ ਉਹ ਮਤਲਬ ਇੱਧਰ ਦੀ ਆਪਣੇ ਕਰਨ ਨੂੰ ਹਾਰ ਨੂੰ ਜੋ ਉਹ ਆ ਜਿਹੜੀ ਉਹ ਉਹ ਟਾਊਨ ਦੇ ਚਲੀ ਗਈ ਕੋਈ ਇੱਥੇ ਕਰਾ ਆਪਣਾ ਇਹ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਈ ਮਾਮਲਾ ਇਹ ਗਨਕ ਵਰੀਏ ਇਥੋਂ ਅੱਗ ਲੱਗੀ ਵੈਸੇ ਤਾਂ ਪਿੰਡੋਂ ਆਏ ਭੱਜ ਕੇ ਜਿਆਦਾ ਅਲਾਉਸਮੈਂਟ ਹੋ ਗਈ ਕਰਨ ਨੂੰ ਅੱਛਾ ਕਰਨੋਂ ਦੇ ਦੇਖਿਆ ਜੀ ਤਾਂ ਜੇ ਆਪਾਂ ਤਾਂ ਇਥੋਂ ਪਉਨ ਗਏ ਵੀ ਅੱਗ ਲੱਗੀ ਵੀ ਹੈ ਪਿਛਲੇ 2 ਸਾਲ ਪਹਿਲਾਂ ਤੇ 3 ਸਾਲ ਪਹਿਲਾਂ ਵੀ ਲੱਗ ਅੱਗ ਲੱਗੀ ਸੀ ਜਦ ਸਾਨੂੰ ਮਾਅਬਜਾ ਹੁਣ ਨਹੀਂ ਮਿਲਿਆ ਅੱਛਾ ਕਿ ਹੋਣ ਕਿੰਨਾ ਨੁਕਸਾਨ ਹੋ ਗਿਆ ਕੋਈ ਤਨਜਾਰ ਬਗੇ ਤਾਂ ਮੇਰਾ ਫੋ ਗਿਆ ਅੱਗ ਮੰਡੀਆਂ ਦਾ ਜਲਪੁਰ ਦਾ ਇਹਨਾਂ ਦਾ ਵੀ ਠੇਕੇ ਤੇ ਆ ਪਿੰਡ ਦਾ 9 ਦਿਆਂ ਦਾ ਇੱਕ ਹੋ ਠੇਕੇ ਦੇ ਲਈ ਤੇ ਵੀ 5-6 ਵਿੱਗੇ ਤੋਂ ਉਹਨਾਂ ਦਾ ਫੋਗਿਆ ਸਾਰੇ ਕਿਸਾਨਾਂ ਦੀ ਠੇਕੇ ਤੋਂ ਜ਼ਮੀਨ ਠੇਕੇ ਵੀ ਬਿਲਕੁਲ ਹੋਵੇ ਸਾਰੇ ਸਾਰੇ ਸਾਰਿਆਂ ਦੀ ਠੇਕੇ ਤੇ ਆ ਮਕਾਨਕ ਪੱਕੀ ਆ ਪੂਰੀ ਪੱਕੀ ਆ ਕਿਤੇ ਸਵਾਰਕ ਨਾਲ ਵੀ ਅੱਗ ਲੱਗਦੀ ਆ ਕਿਤੇ ਊਂ ਵੀਣ ਗੈਲੀ ਨਾਲ ਕੋਈ ਪਤੰਗਾ ਗਿਰ ਗਿਆ ਕੋਈ ਬੀੜੀ-ਬੂੜੀ ਪੀ ਗਿਆ ਉਹਦੇ ਨਾਲ ਵੀ ਅੱਗ ਲੱਗਦੀ ਆ ਅਖਬਾਰਾ ਦੇਖ ਲੋ ਵੀ 7-8 ਵਿਘੇ ਹਵਾਾਂ ਫੋਗ ਗਿਆ 3-4 ਵਿਘੇ ਆ ਫੋਗ ਗਿਆ ਦੇਖੋ ਸੌ ਫੋਗ ਗਿਆ 15-20 ਵਿਘੇ ਤਾਂ ਇਹੀ ਹੋ ਗਿਆ ਉਸ ਆ ਲਾਂਗਾ ਫੋਗ ਗਿਆ ਸਾਰਾ ਕਾਫੀ ਨੁਕਸਾਨ ਹੋ ਗਿਆ ਆ ਕਾਫੀ ਨੁਕਸਾਨ ਹੋ ਗਿਆ ਸਾਰਿਆਂ ਦੀ ਠੇਕੇ ਤੇ ਆਰੇ ਇਹ ਟੌੜੇ ਦਾ ਹੱਦ ਆ ਗਈ ਇਧਰ ਰੰਨੋ ਦੀ ਹੱਦ ਆ ਗਈ ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਬੋਂਦੇ ਆ ਉਧਰ ਜਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਬੋਂਦੇ ਨੇ ਉਧਰ ਸਾਡੇ ਪਿੰਡ ਦੀ ਆ ਉਹ ਸਾਡੇ ਪਿੰਡ ਤੇ ਆਉਂਦੇ ਨੇ ਕੀ ਮੰਗ ਕਰਦੇ ਆ ਸਰਕਾਰ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀਰੇ ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਇਹਦਾ ਲਾਸਮੈਂਟਾ ਹੋ ਗਈਆਂ ਵੀਰੇ ਹਾਂ ਲਾਸਮੈਂਟਾ ਹੋ ਗਈਆਂ ਜਦੇ ਲੋਕ ਭੱਜਲੇ ਪਿੰਡੋਂ ਟਰੈਕਟਰ ਪਾ ਕੇ ਟਰਾਲੀਆਂ ਆਦੇ ਫੈਰੋਂਾਂ ਕੋਈ ਹਾਲਾ ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ ਫਿਰ ਫਟਾਫਟ ਉਧਰ ਦੀ ਹਵਾਵ ਦਾ ਵੀ ਰੋਕੋ ਥੋੜਾ ਜਿਹਾ ਘਟ ਗਿਆ ਨਹੀਂ ਤਾਂ ਅੱਗੇ ਜਾ ਕੇ ਤਣਕਾ ਹੀ ਬਾਹੀਆ ਤਣਕਾ ਤਣਕ ਇਹਦਾ ਜਦ ਹੁਣ ਤਣਕਾ ਅੱਗ ਲੱਗੀ ਮੂਰੇ ਮੂਰੇ ਟਰੈਕਟਰਾਂ ਰਹਿਰੂਆਂ ਪਾ ਲਈਆਂ ਜਿਵੇਂ ਆ ਹੁਣ ਇਧਰ ਆ ਪਾਈ ਪਾਈ ਆਉਂਦਾ ਮੈਂ ਇਹ ਵੀ ਪਾਈ ਆਉਂਦਾ ਇੱਕ ਨਹੀਂ ਸਾਰੇ ਕਿਤੇ ਹਾਲੇ ਵੀ ਡਾਰਾ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿਤੇ ਹਾਂ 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 ਰੱਬ ਤਾਂ ਬਾਉ ਨੇ ਵੀ ਕਿਤੇ ਛਲਕਦੀ ਛਲਕਦੀ ਹਵਾ ਨਾਲ ਆ ਕੇ ਤਣਕ ਜਨਾ ਵਗ ਜਵੇ ਫੇਰ ਇਹ ਵੀ ਉਹ ਨਾ ਆਪਣੇ ਜਿਹੜੇ ਪੱਠੇ ਦੇ ਮਜ਼ਦੂਰ ਰਹਿੰਦੇ ਨੇ ਉਹ ਜਨਾਨੀਆਂ ਬੰਲੀਆਂ ਚੁਗਦੀਆਂ ਫਿਰਦੀਆਂ ਦੀਆਂ ਇਹਦੇ ਬੀੜੀ-ਬੂੜੀ ਪੀਂਦੀਆਂ ਤੋਂ ਉਹਨਾਂ ਤੋਂ ਅੱਗ ਲੱਗੀ ਜੀ ਠੀਕ ਹੈ ਹੋਰ ਇੱਥੇ ਨਾ ਕੋਈ ਲਾਈਟ ਆ ਨਾ ਪਰਦੀ ਕੋਈ ਤਾਰ ਨਿਕਲਦੀ ਆ मां ਜਦੋਂ ਅੱਗ ਲੱਗੀ ਤਾਂ ਆਲੇ-ਦਾਲ ਦੇ ਪਿੰਡਾਂ ਨੇ ਕਾਬੂ ਪਾ ਲਿਆ ਇਹ ਗੱਡੀ ਸਾਡੇ پاسੋਂ ਫੜਨੀ ਚਾਹੀਦੀ ਆ ਕਿਉਂ 84 ਪਿੰਡ ਪੈਂਦੇ ਨੇ ਇੱਥੇ ਇੱਥੇ ਕੋਈ ਸਾਧਨ ਨਹੀਂ ਹੈਗਾ ਭਾਈ ਦੇਖਿਆ ਕਿੱਥੇ ਜਾਂਦਾ ਹੋਂ ਤੁਸੀਂ ਆਪੇ ਕੁੱਤਾ ਮੰਗਛੇ 6 ਮਹੀਨੇ ਪਾਲੀਆ ਫਸਲ ਕਿਵੇਂ ਅਗਲਾ ਇਹਨੂੰ ਝੱਲ ਲੋਗਾ